ਹਸਪਤਾਲ 'ਚ ਕੋਈ ਸਰੀਰ ਸੀ ਤੇ ਕੁਝ ਪ੍ਰੋਬਲਮ ਆਈ ਤੇ ਡਾਕਟਰ ਨੇ ਫਿਰ ਆਖਿਆ ਵੀ ਖਰੋੜੇ ਖਾਓਗੇ, ਆਂਡੇ ਦੀ ਫਲਾਣੀ ਚੀਜ਼ ਖਾਓਗੇ, ਤਰੀ ਪੀਓਗੇ, ਮੀਟ ਖਾਓਗੇ, ਉਹ ਚੀਜ਼ ਤੁਹਾਡੀ ਸਰੀਰ 'ਚ ਤਾਂ ਪੂਰੀ ਹੋਣੀ, ਧਿਆਨ ਦੇਣਾ। ਪੁੱਛਣ ਲੱਗੇ ਜਾਂ ਖਾ ਲਈਏ? ਮੈਂ ਕਿਹਾ ਤੁਹਾਡਾ ਮਨ ਕੀ ਹੈ? ਅਗਰ ਉਹ ਚੀਜ਼ ਹਫਤਾ ਕਿਸੇ ਹੋਰ ਚੀਜ਼ ਨਾਲ ਗੱਲ ਪੂਰੀ ਹੋ ਜਾਵੇ, ਉਹ ਕੰਮ ਨਾ ਹੀ ਕਰਨਾ ਪਵੇ ਜਿਹਦੇ ਤੋਂ ਧਰਮ ਤੋਂ ਹਾਰ ਜਾਈਏ। ਆਖੋ ਸਤਨਾਮ। ਬਾਬਾ ਈਸ਼ਰ ਸਿੰਘ ਜੀ ਕਹਿੰਦੇ ਸੀ ਰਾਖਸ਼ਾਂ ਦਾ ਖਾਣਾ। ਆਖੋ ਸਤਨਾਮ। ਰਾਖਸ਼ਾਂ ਦਾ। ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ। ਕੋਈ ਮੂੰਗੀ ਮਸਰਾਂ ਦੀ ਦਾਲ ਵੀ ਛੇ ਅਸ਼ਟਪਦੀਆਂ ਸੁਖਮਨੀ ਸਾਹਿਬ ਪੜ੍ਹ ਕੇ ਅਰਦਾਸ ਕਰਕੇ ਖਾ ਲਵੇ ਨਾ, ਸਤਿਗੁਰੂ ਜੋ ਵਿਟਾਮਿਨ ਉਹਦੇ ਨਾਲ ਡਾਕਟਰ ਕਹਿੰਦੇ ਨੇ ਪੂਰੇ ਹੋਣੇ ਨੇ, ਇਹਦੇ 'ਚ ਹੀ ਕਰ ਦੇਣਾ, ਜ਼ਰੂਰ ਪਏਗੀ, ਪਰ ਤੇਰਾ ਅੰਦਰ ਖਲੋਣਾ ਚਾਹੀਦਾ ਪਹਿਲੇ। ਆਖੋ ਸਤਨਾਮ।